ਸੱਜਣੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਤੰਬੂ ਮੱਲ ਸਾਹਿਬ। ਇਹ ਗੁਰਦੁਆਰਾ ਸਾਹਿਬ ਫਿਰੋਜ਼ਪੁਰ ਮੋਗਾ ਰੋਡ ਤੇ ਸਥਿਤ ਹੈ। ਡਗਰੂ ਤੋਂ ਕਿਲੋਮੀਟਰ ਅੱਗੇ ਜਾ ਕੇ ਸਥਿਤ ਆ। ਖੇਤਾਂ ਦੇ ਵਿੱਚ ਇਹ ਵਸਿਆ ਹੋਇਆ ਗੁਰਦੁਆਰਾ। ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ
ਹਰ ਰਾਏ ਜੀ ਦੀ ਚਰਨ ਛੋਹ ਪ੍ਰਾਪਤ ਹੈ।
ਆਪਾਂ ਤੁਹਾਨੂੰ ਇੱਥੋਂ ਦੇ ਇਤਿਹਾਸ ਤੇ ਇੱਥੇ ਜੋ ਵੀ ਇਤਿਹਾਸਕ ਨਿਸ਼ਾਨੀਆਂ ਹੈਗੀਆਂ, ਇੱਕ ਜੰਡ ਦਾ ਦਰਖਤ ਹੈਗਾ, ਇੱਥੇ ਖੂਹ ਆ, ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਵਾਵਾਂਗੇ, ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰੂ ਸਾਹਿਬ ਜੀ ਦੇ ਦੋ ਦਰਬਾਰ ਸਾਹਿਬ ਉਹਦਾ ਦਰਸ਼ਨ ਕਰਵਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਦਿਦਾਰੇ ਕਰ ਸਕਣ ਤੇ ਆਪਣੇ ਜੋ ਇਤਿਹਾਸਕ ਨਿਸ਼ਾਨੀਆਂ ਉਹਨਾਂ ਤੋਂ ਜਾਣੂ ਹੋ ਸਕਣ। ਵੀਡੀਓ ਨੂੰ ਕਰਿਓ ਸ਼ੇਅਰ, ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ, ਬਣੇ ਰਹੋ ਵੀਡੀਓ ਦੇ ਵਿੱਚ। ਆਓ ਸੰਗਤ ਜੀ, ਆਪਾਂ ਤੁਹਾਨੂੰ ਕਰਾਉਣੇ ਆ ਇੱਥੋਂ ਦੇ ਦਰਸ਼ਨ, ਆਓ ਚੱਲੀਏ।
ਸੰਗਤ ਜੀ, ਗੁਰਦੁਆਰਾ ਸਾਹਿਬ ਦੀ ਬਹੁਤ ਹੀ ਸੁੰਦਰ ਇਮਾਰਤ ਬਣੀ ਹੋਈ ਵੀ ਹੈ, ਜੋ ਦਿਲ ਨੂੰ ਬਹੁਤ ਹੀ ਖਿੱਚਦੀ ਹੈ। ਤੇ ਇੱਕ ਪਾਸੇ ਇੱਥੇ ਸਰੋਵਰ ਬਣਿਆ ਹੋਇਆ ਤੇ ਗੁਰੂ ਸਾਹਿਬ ਜੀ ਦੇ ਨਤਮਸਤਕ ਹੋ ਕੇ ਆਪਾਂ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਵਾਉਣੇ ਆ।
ਸੰਗਤ ਜੀ, ਆਪਾਂ ਤੁਹਾਨੂੰ ਹੁਣ ਦਰਸ਼ਨ ਕਰਵਾਉਣ ਲੱਗੇ ਹਾਂ ਗੁਰਦੁਆਰਾ ਤੰਬੂ ਮੱਲ ਸਾਹਿਬ ਦੇ। ਇਹ ਇੱਥੋਂ ਦਾ ਦਰਬਾਰ ਹਾਲ ਹੈ ਜੀ। ਇਹ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਜਦੋਂ ਡਰੋਲੀ ਭਾਈ ਵਿਖੇ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਦਾ ਕਾਰਜ ਚੱਲ ਰਿਹਾ ਸੀ ਨਾ, ਤਾਂ ਸੱਤਵੇਂ ਪਾਤਸ਼ਾਹ ਸਿੰਘਾਂ ਸਮੇਤ ਇਸੇ ਸਥਾਨ ਤੇ ਆ ਕੇ ਠਹਿਰਿਆ ਕਰਦੇ ਸਨ। ਤੇ ਇੱਥੋਂ ਹੀ ਡਰੋਲੀ ਭਾਈ ਵਿਖੇ ਜੋ ਸੱਤਵੇਂ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਦੇ ਜੋ ਕਾਰਜ ਚੱਲ ਰਹੇ ਸੀ, ਇੱਥੋਂ ਹੀ ਸੇਵਾ ਲਈ ਜਾਇਆ ਕਰਦੇ ਸਨ। ਤੇ ਇੱਥੇ ਉਸ ਟਾਈਮ ਦਾ ਇੱਕ ਪੁਰਾਤਨ ਖੂਹ, ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਉਣ ਲੱਗੇ ਹਾਂ। ਇਹ ਉੱਥੋਂ ਉਦੋਂ ਉਸ ਵੇਲੇ ਦਾ ਇੱਕ ਪੁਰਾਤਨ ਖੂਹ ਆ ਜੀ ਇੱਥੇ, ਕਿਉਂਕਿ ਉਦੋਂ ਪਾਣੀ ਦਾ ਸੋਰਸ ਸੀ, ਜੋ ਜੋ ਪਾਣੀ ਦੇ ਸਾਧਨ ਸਨ, ਇਹ ਖੂਹ ਹੀ ਸਨ। ਇਹ ਖੂਹਾਂ ਵਿੱਚੋਂ ਹੀ ਪਾਣੀ ਵਰਤਿਆ ਜਾਂਦਾ ਸੀ। ਇਹ ਉਸ ਟਾਈਮ ਤੇ ਗੁਰੂ ਸਾਹਿਬ ਦੇ ਟਾਈਮ ਦਾ ਇਹ ਖੂਹ ਆ। ਤੇ ਇੱਕ ਇੱਥੇ ਨਿਸ਼ਾਨ ਸਾਹਿਬ ਦਾ ਜੋ ਨਿਸ਼ਾਨ ਸਾਹਿਬ ਪ੍ਰਕਾਸ਼ ਹੈ, ਇਹ ਨਿਸ਼ਾਨ ਸਾਹਿਬ ਆਪਣੇ ਸਿੱਖੀ ਦੇ ਵਿੱਚ ਇਹਨਾਂ ਦਾ ਬਹੁਤ ਅਹਿਮ ਰੋਲ ਹੈ ਜੀ। ਇਹ ਨਿਸ਼ਾਨ ਸਾਹਿਬ ਦਾ ਜੋ ਫਰਲਾ ਹੁੰਦਾ ਹੈ ਨਾ, ਉਹ ਆਵਾਜ਼ਾਂ ਮਾਰਦਾ। ਇਹ ਜੇ ਤਾਂ ਕਹਿੰਦੇ ਤੂੰ ਭੁੱਖਾ ਹੈ ਤਾਂ ਤੈਨੂੰ ਇੱਥੇ ਰੋਟੀ ਮਿਲੂਗੀ, ਜੇ ਤੂੰ ਬਿਮਾਰ ਆ ਤਾਂ ਤੈਨੂੰ ਦਵਾਈਆਂ ਮਿਲਣਗੀਆਂ, ਤੇ ਜੇ ਤੂੰ ਬੇਆਸਰਾ ਨਾ ਤੈਨੂੰ ਇਸ ਸਥਾਨ ਤੇ ਆ ਕੇ ਆਸਰਾ ਮਿਲੂ। ਇਹ ਨਿਸ਼ਾਨ ਸਾਹਿਬ ਇਸੇ ਲਈ ਉੱਚੇ ਕਰਕੇ ਲਾਏ ਜਾਂਦੇ ਆ ਤਾਂ ਕਿ ਇਹ ਆਉਣ ਵਾਲੀ ਸੰਗਤ ਨੂੰ ਦੂਰੋਂ ਆਵਾਜ਼ਾਂ ਮਾਰ ਸਕਣ। ਤੇ ਇੱਕ ਇੱਥੇ ਉਸ ਟਾਈਮ ਤੇ ਮਾਲ ਦਾ ਦਰਖਤ ਵੀ ਮੌਜੂਦ ਹੈ, ਜੋ ਗੁਰੂ ਸਾਹਿਬ ਦੇ ਟਾਈਮ ਦਾ ਇਹ। ਤੇ ਉਹ ਮੰਨਿਆ ਜਾਂਦਾ ਵੀ ਹੋ ਸਕਦਾ ਗੁਰੂ ਸਾਹਿਬ ਇਸ ਸਥਾਨ ਤੇ ਇਹ ਦਰਖਤ ਦੇ ਨਾਲ ਆਪਣੇ ਘੋੜੇ ਬੰਨ੍ਹਦੇ ਹੋਣ, ਤੇ ਇਸੇ ਥਾਂ ਇਸੇ ਦਰਖਤ ਦੇ ਨਾਂ ਦੇ ਕਰਕੇ ਤੰਬੂ ਮਾਲ ਸਾਹਿਬ ਜੋ ਗੁਰਦੁਆਰਾ ਸਾਹਿਬ ਦਾ ਨਾਮ ਪਿਆ। ਆਪਾਂ ਤੁਹਾਨੂੰ ਇਹ ਦਰਸ਼ਨ ਕਰਵਾਉਣੇ। ਹੁਣ ਇਹ ਬੁੱਢਾ ਹੋ ਚੁੱਕਿਆ ਦਰਖਤ।
ਤੇ ਸੰਗਤਾਂ ਨੇ ਤੇ ਸੰਗਤਾਂ ਨੇ ਇਹਨੂੰ ਸਪੋਰਟਾਂ ਦੇ ਕੇ ਖਿਲਾਰਿਆ ਹੋਇਆ ਆ। ਦੇਖੋ, ਇਹ ਦਰਖਤ ਇੱਕਦਮ ਬੁੱਢਾ ਹੋ ਚੁੱਕਿਆ ਤੇ ਸੰਗਤਾਂ ਨੇ ਇਹਨੂੰ ਥੱਲੇ ਇੱਟਾਂ ਦੇ ਨਾਲ ਇਹਨੂੰ ਸਹਾਰੇ ਦੇ ਦੇ ਕੇ ਖਿਲਾਰਿਆ ਹੋਇਆ, ਉਸ ਪੁਰਾਤਨ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ। ਤੁਸੀਂ ਕਰੋ ਦਰਸ਼ਨ ਇਹਨਾਂ ਦੇ ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਸੰਗਤਾਂ ਆਪਣੇ ਇਸ ਇਤਿਹਾਸ ਇਤਿਹਾਸ ਤੋਂ ਜਾਣੂ ਹੋ ਸਕਣ ਤੇ ਜੋ ਆਪਣੇ ਦਰਸ਼ਨ ਦਿਦਾਰੇ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਸਕਣ। ਤੇ ਨਾਲ ਇਹਦੇ ਇੱਕ ਲੰਗਰ ਹਾਲ, ਬਹੁਤ ਸੋਹਣਾ ਸੁੰਦਰ ਲੰਗਰ ਹਾਲ ਬਣਿਆ ਹੋਇਆ। ਇਸ ਪਾਸੇ ਇੱਥੇ ਸੁੰਦਰ ਲੰਗਰ ਹਾਲ ਬਣੇ ਹੋਏ ਆ। ਇਹ ਥੋੜਾ ਟਾਈਮ ਪਹਿਲਾਂ ਹੀ ਸੰਗਤ ਦੇ ਉਦਮ ਨਾਲ ਬਣਾਏ ਗਏ ਆ। ਹੁਣ ਪਹਿਲਾਂ ਪਰਲੇ ਪਾਸੇ ਸੀਗੇ, ਹੁਣ ਇੱਥੇ ਬਣਾਏ ਗਏ ਆ। ਤੇ ਸੰਗਤਾਂ ਇੱਥੇ ਗੁਰੂ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਉਂਦੀਆਂ। ਐਤਵਾਰ ਇੱਥੇ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ। ਤੇ ਆਪਾਂ ਫੇਰ ਤੁਹਾਨੂੰ ਕਿਸੇ ਹੋਰ ਵਲੌਗ ਦੇ ਵਿੱਚ ਮਿਲਾਂਗੇ। ਤਾਂ ਇਹ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਸੰਗਤਾਂ ਆਪਣੇ ਇਸ ਇਤਿਹਾਸ ਤੋਂ ਜਾਣੂ ਹੋ ਸਕਣ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ। ਤਬ ਤੱਕ ਲਈ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।